32 ਸਾਲ ਤੋਂ ਲਗਾਤਾਰ ramleela ਦੇ ਵਿੱਚ ਇਹ ਇਨਸਾਨ ਜਿਹੜਾ ਆ ਉਹ ਭਗਵਾਨ ਸ਼੍ਰੀ ਰਾਮ ਜੀ ਦਾ ਰੋਲ ਨਿਭਾਉਂਦਾ ਆ ਰਿਹਾ ਹੈ। 32 ਸਾਲ ਹੋ ਚੁੱਕੇ ਨੇ ਔਰ ਇਸ ਵਾਰ ਇਸ ramleela ਦੇ ਵਿੱਚ ਇਸ ਨੂੰ ਮੌਤ ਆਈ ਹੈ। ਸਟੇਜ ਦੇ ਉੱਪਰ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਹਿਲਾਂ ਬੜੇ ਵਧੀਆ ਢੰਗ ਦੇ ਨਾਲ ਆਪਣਾ ਰੋਲ ਜਿਹੜਾ ਆ ਉਹ ਨਿਭਾ ਰਹੇ ਹੁੰਦੇ ਆ ਸਟੇਜ ਤੇ, ਔਰ ਅਚਾਨਕ ਜਦੋਂ ਦਿਲ ਦੇ ਵਿੱਚ ਦਰਦ ਨਿਕਲਣਾ ਸ਼ੁਰੂ ਹੁੰਦਾ ਹੈ ਔਰ ਉਸ ਤੋਂ ਬਾਅਦ ਉਹ ਬੈਕ ਸਟੇਜ ਚਲੇ ਜਾਂਦੇ ਨੇ, ਕਿਉਂਕਿ ਦਰਦ ਜਿਹੜਾ ਆ ਉਹ ਜ਼ਿਆਦਾ ਵੱਧ ਜਾਂਦਾ ਹੈ, ਲਗਾਤਾਰ ਦਰਦ ਹੋ ਰਿਹਾ ਹੁੰਦਾ। ਪਹਿਲਾਂ ਬੈਠ ਕੇ ਤੁਸੀਂ ਦੇਖੋ ਨਮਸਕਾਰ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਦਰਦ ਹੈ ਉਹ ਯਕਦਮ ਉਹਨਾਂ ਨੂੰ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਘੁੰਮਦੇ ਨੇ ਬੈਕ ਸਾਈਡ ਵਾਲੀ ਨੂੰ ਕਰਕੇ, ਬੈਕ ਸਾਈਡ ਨੂੰ ਹੋ ਕੇ, ਤਾਂ ਉਸ ਤੋਂ ਬਾਅਦ ਭੱਜ ਕੇ ਫਿਰ ਜਿਹੜਾ ਆ ਉਹ ਪਿੱਛੇ ਚਲੇ ਜਾਂਦੇ ਨੇ, ਬੈਨਰ ਦੇ ਪਿੱਛੇ ਚਲੇ ਜਾਂਦੇ ਨੇ। ਔਰ ਜਦੋਂ ਸਾਰੇ ਨਾਲ ਦੇ ਜਿਹੜੇ ਅਦਾਕਾਰ ਸੀ, ਜਿਹੜੇ ਰੋਲ ਨਿਭਾ ਰਹੇ ਸੀਗੇ, ਉਹ ਵੀ ਦੇਖਦੇ ਆ, ਉਹ ਵੀ ਹੈਰਾਨ ਹੋ ਜਾਂਦੇ ਆ ਕਿ ਆਖਿਰਕਾਰ ਕੀ ਹੋਇਆ। ਤਾਂ ਯਕਦਮ ਪਿੱਛੇ ਚਲੇ ਜਾਣਾ, ਉਹਨਾਂ ਨੂੰ ਵੀ ਨਹੀਂ ਅੰਦਾਜ਼ਾ ਹੁੰਦਾ ਕਿ ਆਹ ਘਟਨਾ ਵਾਪਰ ਜਾਣੀ ਹੈ। ਤਾਂ ਬੜਾ ਵਧੀਆ ਰੋਲ ਨਿਭਾ ਰਹੇ ਸੀ, ਤਸਵੀਰ ਬਕਾਇਦਾ ਤੁਸੀਂ ਦੇਖ ਹੀ ਸਕਦੇ ਹੋ। ਦਿੱਲੀ ਦੇ ਵਿੱਚ ਇਹ ਘਟਨਾ ਵਾਪਰੀ ਹੈ ਜਿੱਥੇ ramleela ਕਰਵਾਈ ਜਾ ਰਹੀ ਸੀਗੀ। ਝਿਲਮਿਲ ਵਿਸ਼ਵਕਰਮਾ ਨਗਰ ਦੀ ਇਹ ramleela ਦੱਸੀ ਜਾ ਰਹੀ ਹੈ ਦਿੱਲੀ ਦੇ ਵਿੱਚ, ਜਿੱਥੇ ਰਾਮ ਦਾ ਕਿਰਦਾਰ ਇਹ ਨਿਭਾ ਰਹੇ ਸੀ ਜਿਨ੍ਹਾਂ ਦਾ ਨਾਮ ਹੈ ਸੁਸ਼ੀਲ ਕੌਸ਼ਿਕ। ਉਹਨਾਂ ਦੀ ਹਾਰਟ ਅਟੈਕ ਦੇ ਨਾਲ ਹੁਣ ਮੌਤ ਹੋ ਚੁੱਕੀ ਹੈ। ਪਿਛਲੇ 32 ਸਾਲਾਂ ਤੋਂ ਲਗਾਤਾਰ ਦੱਸਿਆ ਜਾ ਰਿਹਾ ਹੈ ਕਿ ਉਹ ramleela ਦੇ ਵਿੱਚ ਸ਼੍ਰੀ ਰਾਮ ਜੀ ਦਾ ਰੋਲ ਜਿਹੜਾ ਆ ਉਹ ਕਰਦੇ ਆ ਰਹੇ ਨੇ, ਨਿਭਾਉਂਦੇ ਆ ਰਹੇ ਨੇ, ਪਰ ਇਸ ਵਾਰ ਜਦੋਂ ਰੋਲ ਕਰ ਰਹੇ ਸੀ ਤਾਂ ਅਚਾਨਕ ਇਹ ਹਾਦਸਾ ਵਾਪਰ ਗਿਆ। ਸ਼ਾਇਦ ਉਹਨਾਂ ਵੀ ਨਹੀਂ ਸੋਚਿਆ ਹੋਣਾ, ਕਿਸੇ ਨੇ ਵੀ ਨਹੀਂ ਸੋਚਿਆ ਹੋਣਾ ਕਿ ਉਹਨਾਂ ਦੇ ਨਾਲ ਅਜਿਹਾ ਹੋ ਸਕਦਾ ਹੈ। ਜਿਹੜਾ ਕੰਮ ਉਹ 32 ਸਾਲ ਤੋਂ ਲਗਾਤਾਰ ਕਰਦੇ ਆ ਰਹੇ ਨੇ, ਉਸੇ ਹੀ ਕੰਮ ਦੇ ਵਿੱਚ ਉਹਨਾਂ ਨੂੰ ਜਿਹੜੀ ਮੌਤ ਹੈ ਉਹ ਆਏਗੀ। ਸਟੇਜ ਦੇ ਉੱਪਰ ਹੀ ਡਿੱਗ ਜਾਂਦੇ ਨੇ। ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਦੇਖੋ ਸਭ ਤੋਂ ਪਹਿਲਾਂ ਆਪਣੀ ਪਰਫਾਰਮੈਂਸ ਜਦੋਂ ਦੇ ਰਹੇ ਆ ਲਾਈਵ ਸਟੇਜ ਦੇ ਉੱਪਰ, ਔਰ ਪਰਫਾਰਮੈਂਸ ਦਿੰਦਿਆਂ ਦਿੰਦਿਆਂ ਹੱਥ ਜੋੜਨ ਦੀ ਮੂਵਮੈਂਟ ਆਉਂਦੀ ਹੈ, ਉਹ ਹੱਥ ਜੋੜਨ ਵਾਲੀ ਮੂਵਮੈਂਟ ਕਰਦੇ ਨੇ ਔਰ ਹੱਥ ਜੋੜਨ ਵਾਲੀ ਮੂਵਮੈਂਟ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਅਚਾਨਕ ਉਹਨਾਂ ਦੇ ਦਿਲ ਦੇ ਵਿੱਚ ਦਰਦ ਨਿਕਲਦਾ ਹੈ, ਦਰਦ ਨਿਕਲਣ ਦੇ ਨਾਲ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਮੇਰੇ ਕੋਲ ਕੰਟਰੋਲ ਨਹੀਂ ਹੁੰਦਾ, ਤਾਂ ਉਹ ਭੱਜ ਕੇ ਬੈਕ ਸਟੇਜ ਚਲੇ ਜਾਂਦੇ ਨੇ, ਬੈਨਰ ਦੇ ਪਿੱਛੇ ਚਲੇ ਜਾਂਦੇ ਨੇ। ਇਹ ਤਸਵੀਰ ਦੇਖ ਸਕਦੇ ਹੋ, ਮਾਰਕ ਅਸੀਂ ਕੀਤਾ ਹੋਇਆ ਜਿਸ ਦਾ ਨਾਮ ਸੁਸ਼ੀਲ ਕੌਸ਼ਿਕ ਹੈ, ਜਿਹੜਾ 32 ਸਾਲ ਤੋਂ ਲਗਾਤਾਰ ramleela ਦੇ ਵਿੱਚ ਕਿਰਦਾਰ ਨਿਭਾਉਂਦਾ ਆ ਰਿਹਾ ਸੀ, ਪਰ ਇਸ ਵਾਰ ਸਟੇਜ ਦੇ ਉੱਪਰ ਹੀ ਉਹਨਾਂ ਨੂੰ ਮੌਤ ਆਈ ਹੈ। ਹਾਰਟ ਅਟੈਕ ਆਉਣ ਦੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਹੜੇ ਨਾਲ ਦੇ ਸਾਥੀ ਕਲਾਕਾਰ ਸੀ ਉਹ ਵੀ ਹੈਰਾਨ ਹੋ ਜਾਂਦੇ ਹੈ ਕਿ ਆਖਿਰਕਾਰ ਕੀ ਹੋ ਗਿਆ, ਕਿਉਂਕਿ ਸਾਹਮਣੇ ਰੋਲ ਚੱਲ ਰਿਹਾ ਹੁੰਦਾ ਹੈ, ਅਜੇ ਉਹ ਰੋਲ ਪੈਂਡਿੰਗ ਹੁੰਦਾ ਹੈ ਤੇ ਉਸ ਤੋਂ ਪਹਿਲਾਂ ਹੀ ਇਹ ਮੂਵਮੈਂਟ ਜਿਹੜੀ ਹੈ ਉਹ ਕਿਵੇਂ ਲਈ ਗਈ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ। ਉਹ ਵੀ ਇੱਕ ਦੂਜੇ ਦੇ ਨਾਲ ਹੈਰਾਨੀ ਜਨਕ ਤਰੀਕੇ ਦੇ ਨਾਲ ਦੇਖਦੇ ਨੇ। ਤਸਵੀਰ 'ਚ ਤੁਹਾਨੂੰ ਪਤਾ ਲੱਗ ਹੀ ਜਾਵੇਗਾ। ਦਰਅਸਲ ਇਹ ਵੀਡੀਓ ਬਣਾਈ ਜਾ ਰਹੀ ਸੀ। ਇਹ ਪਲ ਬਹੁਤ ਸੋਹਣੇ ਨੇ, ਪਿੱਛੇ ਮਿਊਜ਼ਿਕ ਬਹੁਤ ਸ਼ਾਨਦਾਰ ਚੱਲ ਰਿਹਾ ਹੈ ਔਰ ਜਦੋਂ ਇਹ ਵੀਡੀਓ ਕਵਰ ਕੀਤੀ ਗਈ ਤਾਂ ਉਹਨਾਂ ਨੂੰ ਇਹ ਪਲ ਕੈਮਰੇ ਦੇ ਵਿੱਚ ਖੂਬਸੂਰਤ ਪਲ ਜਿਹੜੇ ਹੈ ਉਹ ਕੈਦ ਕਰਨੇ ਚਾਹੇ ਲੋਕਾਂ ਨੇ, ਪਰ ਇਹ ਨਹੀਂ ਸੀਗਾ ਪਤਾ ਕਿ ਇਸ ਵੀਡੀਓ ਦੇ ਵਿੱਚ ਆ ਵੀ ਕੁਝ ਹੋ ਜਾਣਾ ਹੈ। ਭਗਵਾਨ ਸ਼੍ਰੀ ਰਾਮ ਦਾ ਰੋਲ ਨਿਭਾ ਰਹੇ ਸੁਸ਼ੀਲ ਕੌਸ਼ਿਕ ਨੂੰ ਸਟੇਜ ਦੇ ਉੱਪਰ ਹੀ ਮੌਤ ਆ ਜਾਂਦੀ ਹੈ। ਹਾਰਟ ਅਟੈਕ ਆਉਣ ਦੇ ਨਾਲ ਉਹਨਾਂ ਦੇ ਦਿਲ ਦੇ ਵਿੱਚ ਦਰਦ ਹੁੰਦਾ ਹੈ ਔਰ ਦਰਦ ਇੰਨਾ ਕੁ ਜ਼ਿਆਦਾ ਹੋ ਜਾਂਦਾ ਹੈ ਕਿ ਉਹ ਸਹਾਰ ਨਹੀਂ ਸਕਦੇ ਔਰ ਉੱਥੋਂ ਹੀ ਬੈਕ ਸਟੇਜ ਦਵਾ ਦਵ ਚਲੇ ਜਾਂਦੇ ਨੇ, ਪਰ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਦੋਂ ਸਾਥੀ ਕਲਾਕਾਰ ਉੱਥੇ ਜਾ ਕੇ ਦੇਖਦੇ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨਾਂ ਦੇ ਵੱਲੋਂ ਦਮ ਜਿਹੜਾ ਆ ਉਹ ਤੋੜ ਦਿੱਤਾ ਗਿਆ ਸੀ। ਲਗਾਤਾਰ ਲਗਭਗ 32 ਸਾਲਾਂ ਤੋਂ ਉਹ ramleela ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦਾ ਰੋਲ ਨਿਭਾਉਂਦੇ ਆ ਰਹੇ ਸੀ ਔਰ ਇਸ ਵਾਰ ਵੀ ਜਦੋਂ ਉਹ ਰੋਲ ਨਿਭਾ ਰਹੇ ਸੀਗੇ ਤਾਂ ਉਹਨਾਂ ਦੇ ਨਾਲ ਆਹ ਭਾਣਾ ਵਾਪਰ ਗਿਆ।